ਪਾਈ ਅੰਮ੍ਰਿਤਪਾਲ ਦੀ ਲੀਕ ਹੋਈ ਚੇਤ ਤੋਂ ਬਾਅਦ ਵਿਕਰਮਜੀਤ ਮਜੀਠੀਆ ਵੱਲੋਂ ਲਗਾਤਾਰ ਪਾਈ ਅੰਮ੍ਰਿਤਪਾਲ ਬਾਰੇ ਨਵੇਂ-ਨਵੇਂ ਖੁਲਾਸੇ ਕੀਤੇ ਜਾ ਰਹੇ ਹਨ ਜੇਲ੍ਹ 'ਚ ਅੰਮ੍ਰਿਤਪਾਲ ਵੱਲੋਂ ਨਸ਼ਾ ਕਰਨ ਬਾਰੇ ਪ੍ਰਧਾਨ ਮੰਤਰੀ ਬਾਜੇ ਕੇ ਦਾਹਵਾਲਾ ਦੇ ਦਿਆ ਪਾਈ ਅੰਮ੍ਰਿਤਪਾਲ ਸਿੰਘ ਦੇ ਨਸ਼ੇ ਕਰਨ ਅਤੇ ਉਸ ਬਾਰੇ ਖੁਲਾਸਾ ਕਰਨ ਵਾਲੇ ਵਿਅਕਤੀ ਨੂੰ ਤਮਕਾਉਂ ਮਾਮਲੇ 'ਚ ਇੱਕ ਪ੍ਰੈਸ ਕਾਨਫਰੰেন্স ਕੀਤੀ ਗਈ ਆਓ ਸੁਣਦੇ ਹਾਂ ਕਿ ਕੀ ਕਹਿਣਾ ਹੈ ਵਿਕਰਮਜੀਤ ਸਿੰਘ ਮਜੀਠੀਆ ਜਿਹੜੇ ਅੰਮ੍ਰਿਤਪਾਲ ਦਾ ਅਸਲੀ ਮਖੌਟਾ ਆ ਜਿਹੜੀ ਤਸਵੀਰ ਮੈਂ ਤੁਹਾਨੂੰ ਵਿਖਾਈ ਆ ਫਰੋਡ ਵਾਲੀ ਵੇਖੋ ਡੋਨਟ ਇਹ ਕਿਥੇ ਜਿਹੜੀ ਉਹਦੀ ਲੇਟੈਸਟ ਤਸਵੀਰ ਆ ਉਹ ਵੇਖ ਕੇ ਨਾ ਪ੍ਰਭਾਵਿਤ ਹੋ ਜਿਓ ਅਦਲਜੀਤ ਕਲਚੀ ਹੁਰੀ ਆਏ ਆ ਨਾ ਬਾਦ ਦਿਲਜੀਤ ਕਲਚੀ ਤਾਂ ਉਹਦੇ ਸਾਥੀ ਸਨ ਜਿਹੜੇ ਕੀ ਕਹਿ ਰਹੇ ਆ ਕਿ ਉਹਦੇ ਕੋਲ ਤਾਂ ਫੋਨ ਵੀ ਆ ਉਥੇ ਫਿਰ ਇੱਕ ਉਹ ਦੂਜਾ ਕੀ ਨਾ ਉਹ ਆਪਣੇ ਤਾਂ ਪ੍ਰਧਾਨ ਮੰਤਰੀ ਬਾਜੇ ਕੇ ਉਹ ਕੀ ਕਹਿ ਰਿਹਾ ਕਹਿੰਦਾ ਉਹ ਤਾਂ ਡਰਾਮਾ ਡੋਲ ਤੇ ਆ ਜਿਹੜੇ ਖੁਲਾਸਾ ਕਰਦੇ ਆ ਉਹਨਾਂ ਨੂੰ ਇੱਕ ਇੱਕ ਕਰਕੇ ਸੋਤੇ ਆ ਜਾਂਦਾ ਉਹਨਾਂ ਨੂੰ ਠੋਕਿਆ ਜਾਂਦਾ ਕਿ ਭਾਈ ਤੁਸੀਂ ਨਹੀਂ ਬੋਲਣਾ ਉਹ ਮੇਰੇ ਵਰਗੇ ਨਾਲ ਕੀ ਰੌਲਾ ਮੈਂ ਤਾਂ ਇੱਕੋ ਗੱਲ ਕਹੀ ਜਦੋਂ ਇਹ ਸੰਤ ਜਰਨੈਲ ਸਿੰਘ ਖਾਲਸਾ ਪਿੰਡਰਾਂ ਵਾਲਾ ਸਾਹਿਬ ਦੀ ਕਾਪੀ ਕਰਦਾ ਸੀ ਮੈਂ ਆਪਦੇ ਇਲਾਕੇ 'ਚ ਇੱਕ ਗੱਲ ਕਹੀ ਮੈਂ ਕਿਹਾ ਉਹ オリジナル ਸੀ ਉਹ ਅਸਲੀ ਸੀ ਅੰਮ੍ਰਿਤਪਾਲ ਨਕਲੀ ਔਰ ਮੈਂ ਅੱਜ ਵੀ ਉਸ ਗੱਲ ਤੇ ਕਾਇਮ ਆ ਭਾਈ ਕਾਪੀਂਗ ਸੰਤ ਜਰਨੈਲ ਸਿੰਘ ਖਾਲਸਾ ਪਿੰਡਰਾਂ ਵਾਲਾ ਸਾਹਿਬ ਇਹ ਉਹ ਨਹੀਂ ਬੰਨਣਾ ਉਹਨਾਂ ਦਾ ਕੌਮ 'ਚ ਇੱਕ ਅੱਧ ਸਤਕਾਰ ਇਹ ਬੰਦਾ ਕੇਵਲ ਉਸ ਭਾਵਨਾ ਨੂੰ ਭੜਕਾ ਕੇ ਆਪਦੇ ਹੱਥ ਲੋਕਾਂ ਨੂੰ ਕਰਨਾ ਚਾਹੁੰਦਾ ਔਰ ਮੈਂ ਦੱਸ ਦਿੰਦਾ ਕਿਵੇਂ ਜੀ ਦੇਖੋ ਜਦੋਂ ਕਿਹੜਾ ਗੁਰੂ ਦਾ ਸਿੱਖ ਹੈ ਬਾਣੇ ਤੇ ਬਾਣੀ ਦਾ ਸਤਿਕਾਰ ਕਰਨਾ ਹਰ ਨਾਨਕ ਨਾਮ ਲੇਵਾ ਦਾ ਫਰਜ਼ ਹੈ ਮਗਰ ਤੁਸੀਂ ਕੋਈ ਸੋਚ ਸਕਦੇ ਹੋ ਕਿ ਇਹ ਬੰਦਾ ਕਿੱਥੇ ਚਲੇ ਗਿਆ ਜੀ ਜਨਾਲੇ ਥਾਣੇ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਲੈ ਕੇ ਚਲੇ ਗਿਆ ਬਾਣਾ ਪਾਉਣ ਵਾਲਾ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਥਾਣੇ ਨਹੀਂ ਕਦੇ ਲੈ ਕੇ ਜਾਊ ਬੰਦਾ ਛੁਡਾਉਣ ਵਾਸਤੇ ਜਿਹੜੇ ਨਡਰ ਤੇ ਨਿਰਭਉ ਹੁੰਦੇ ਨਾ ਉਹ ਐਡੇ ਕਮਜ਼ੋਰ ਨਹੀਂ ਹੁੰਦੇ ਕਿ ਗੁਰੂ ਸਾਹਿਬ ਨੂੰ ਜਾ ਕੇ ਇਹ ਇੱਕ ਬੰਦੇ ਨੂੰ ਛਡਾਉਣ ਵਾਸਤੇ ਕਿਉਂ ਜਿਹੇਸ ਬੰਦੇ ਨੂੰ ਛਡਾਉਣ ਗਏ ਸੀ ਉਹ ਤਾਂ ਕੋਈ ਪਰਸਨਲ ਮੈਟਰ ਸੀ ਔਰ ਉਸ ਤੋਂ ਪਿਛਲਾ ਮੈਟਰ ਕੀ ਸੀ ਉਹ ਤੁਹਾਨੂੰ ਯਾਦ ਹੋਣਾ ਕਿ ਵਰਿੰਦਰ ਸਿੰਘ ਜਿਹੜਾ ਮੇਨ ਸ਼ਿਕਾਇਤ ਕਰਤਾ ਉਹ ਜਨਾਲੇ ਥਾਣੇ 'ਚ ਕੌਣ ਹੈ ਵਰਿੰਦਰ ਚੇਤੇ ਆਉਂਦਾ ਜੀ ਜਿਹਨੂੰ ਇਹਨਾਂ ਨੇ ਅਗਵਾ ਕਰਕੇ ਮਾਰਿਆ ਕੁੱਟਿਆ ਸੀ ਤੇ ਫਿਰ ਕਹਿੰਦਾ ਸੀ ਇਹ ਪਾਗਲ ਆ ਜਿਹੜਾ ਜਿਨੇ ਕੀ ਅਮਰਿਤਪਾਲ ਨੂੰ ਦੱਸਣ ਦੀ ਕੋਸ਼ਿਸ਼ ਕੀਤੀ ਸੀ ਕਿ ਭਾਈ ਇੱਥੇ ਧੀਆ ਪੈਣਾ ਨਾਲ ਮਿਸਬੇਬ ਹੁੰਦਾ ਮੈਂ ਵਿਖਾਈ ਜਾਂਣਾ ਸੋਦਾ ਟਟ ਕੀਸ ਕਮਿੰਗ ਦਾਸ ਬਰਿੰਦਰ ਸਿੰਘ ਚਮਟੌਰ ਸਾਹਿਬ ਤੋਂ ਤੇ ਮੈਂ ਅੱਜ ਹੁਣ ਤੇ ਪੋਸਿਗਨ ਦਾ ਜੋ ਬਿਆਨ ਦਿੱਤਿਆ ਉਹਨਾਂ ਨੇ ਉਹ ਮੈਂ ਸੁਣੀ ਸੀ ਜੀ ਤੇ ਉਹਦੇ ਵਿੱਚ ਉਹਨਾਂ ਨੇ ਕਿਹਾ ਸੀਗਾ ਵੀ ਬਰਿੰਦਰ ਸਿੰਘ ਮੈਂਟਲ ਆ ਨਾ ਵੀ ਦਵਾਈ ਰੋਗੀ ਆ ਤੇ ਮੈਂ ਬਈ ਇਹ ਵੀ ਪੁੱਛਣਾ ਚਾਹੁੰਦਾ ਵੀ ਇਹ ਪਤਾ ਹੀ ਉਹਨਾਂ ਨੂੰ ਕਿਹੜੇ ਡਾਕਟਰ ਤੋਂ ਪਤਾ ਲੱਗਿਆ ਮੇਰੇ ਬਾਰੇ ਵੀ ਹਾਂ ਜੀ ਵੀਪਿੰਦੇ ਸਿੰਘ ਮੈਂਟਲ ਆ ਤੇ ਬਾਕੀ ਦੁਨੀਆ ਦਾ ਕੋਈ ਵੀ ਸਿਆਣਾ ਬੰਦਾ ਕਦੇ ਵੀ ਕਿਸੇ ਮੈਂਟਲ ਪਾਗਲ ਦੀ ਗੱਲ ਨੂੰ ਕਦੇ ਵੀ ਸੀਰੀਅਸਲੀ ਲੰਦਾ ਹੁੰਦਾ ਵੀ ਤੁਸੀਂ ਮੇਰੀ ਗੱਲਾਂ ਨੂੰ ਸੀਰੀਅਸ ਕਿਉਂ ਲੁੱਟਾ ਜੇ ਉਹ ਬੰਦਾ ਸੱਚੇ ਸੀਗੇ ਤਾਂ ਤੁਹਾਨੂੰ ਉਹਨਾਂ ਦਾ ਦੁੱਖ ਲੱਗਿਆ ਤੇ ਤਾਂ ਤੁਸੀਂ ਮੇਰੀ ਮਾਰਕਟਾਈ ਕੀਤੀ ਤੇ ਮੈਨੂੰ ਦਰਬਾਰ ਸਾਹਿਬ ਨਮਸ਼ਕਾਰ ਕਰਨ ਆਇਆ ਹੋਏ ਨੂੰ ਸਾਥਛਿਆ ਸਮੇਂ ਤੁਸੀਂ ਮੈਨਾਂ ਧੋਖਾ ਕਰਕੇ ਮੈਨੂੰ ਅਗਵਾ ਕੀਤਾ ਤੇ ਮਾਰਕਟਾਈ ਕੀਤੀ ਤੇ ਮਾਵਾ ਭੈਣਾਂ ਦੀਆਂ ਗਾਲਾਂ ਕੱਢੀ ਤੁਸੀਂ ਖੁਦ ਨੇ ਸ਼ੁਰੂਆਤ ਕੀਤੀ ਆ ਤੇ ਮੈਂ ਤਾਂ ਮੈਂਟਰ ਹੋਣ ਦੇ ਨਾਮ ਨਾਲ ਮੈਂ ਤਾਂ ਤੁਹਾਨੂੰ ਪਹਿਲੇ ਦਿਨ ਹੀ ਇਹ ਬਿਆਨ ਦਿੱਤੇ ਸੀਗੇ ਵੀ ਜੇ ਭਾਈ ਮੈਂ ਝੂਠ ਬੋਲਿਆ ਤਾਂ ਮੈਂਟਰਾਂ ਕਿਸੇ ਵੀ ਤਰ੍ਹਾਂ ਦਾ ਤਾਂ ਤੁਸੀਂ ਗੁਰੂ ਰਾਮਦਾਸ ਜੀ ਦਾ ਸਮਾਰਕ ਚਾਹਨਾ ਚਾਕੇ ਆਪਣੇ ਬਿਆਨ ਤੇ ਰੱਖੋ ਵੀ ਹਾਂ ਭਾਈ ਅਸੀਂ ਮਾਰਕਟਾਈ ਨਹੀਂ ਕੀਤੀ ਵੀ ਬਰਿੰਦਰ ਸਿੰਘ ਮੈਂਟਰ ਹੈ ਜੀ ਹਨਾ ਵੀ ਮੈਂ ਤਾਂ ਮੈਂਟਰ ਹੋਣ ਦੇ ਨਾਮ ਨਾਲ ਵੀ ਤੁਹਾਨੂੰ ਮਾਰਾ ਤੇ ਬਤ ਪਰੂਸਾ ਰੱਖਿਆ ਵੀ ਜੋ ਮਾਰਾ ਜੀ ਕਰਨਗੇ ਚੰਗਾ ਹੀ ਕਰਨਗੇ ਤੇ ਤੁਸੀਂ ਉਹ ਚੀਜ਼ਾਂ ਤੇ ਵੀ ਮਨਕਰ ਹੋਇਆ ਤੇ ਸਾਨੂੰ ਫਿਰ ਪਰ ਜੋ ਸਾਡੀ ਕਾਰਵਾਈ ਚੱਲਦੀ ਅਸੀਂ ਉਹ ਚਲਾਈ ਹੈ ਜੀ ਅੱਗੇ ਆਪਣੀ ਤੇ ਬਾਕੀ ਇਹ ਕਿਸੇ ਵੀ ਦੇਸ਼ ਦੇ ਕਾਨੂੰਨ ਵਿੱਚ ਨਹੀਂ ਲਿਖਿਆ ਹੋਇਆ ਹੈਗਾ ਵੀ ਤੁਸੀਂ ਕਿਸੇ ਮੈਂਟਰ ਦੇ ਕੇਸਾਂ ਦੀ ਵਿਆਜ ਦੀ ਕਰੋ ਉਹ ਦੀ ਦਸਤਾਰ ਦੀ ਵਿਆਜ ਦੀ ਕਰੋ ਤੇ ਉਹਦੇ ਕੰਗੇ ਦੀ ਵਿਆਜ ਦੀ ਕਰੋ ਕਕਾਰਾਂ ਦੀ ਤੇ ਤਾਂ 295 ਨਹੀਂ ਲੱਗੂਗੀ ਇਹ ਲੱਗਣੀਓ ਲੱਗਣੀਏ ਜੇਕਰ ਤੁਸੀਂ ਜੋ ਕਰਤੂਤਾ ਕੀਤੀ ਹੈ ਨਾ ਇਹ ਤੁਸੀਂ ਉਹਦੀ ਤੀਜੇ ਭੁਗਤ ਰਹੇ ਹੋ ਕਿ ਜੇ ਤੁਸੀਂ ਜੋ ਵੀ ਮਾਰਕਟਾਈ ਕੀਤੀ ਆ ਉਹਦੀ ਨੀ ਤੀਜੇ ਤੱਕ ਇਹ ਗੱਲਾਂ ਜੁੜੇ ਪਹੁੰਚੀ ਆ ਤੇ ਇਤਨਾਂ ਵੀ ਗੁਰੂ ਸਾਹਿਬ ਤੇ ਭਰੋਸਾ ਰੱਖ ਕੇ ਤੁਹਾਨੂੰ ਮੌਕਾ ਦਿੱਤਾ ਜੀਗਾ ਵਾਰ-ਵਾਰ ਕਿ ਅੱਜ ਦੇਖੋ ਕਿੰਨਾ ਸਮਾਂ ਲੰਘਣ ਦੇ ਬਾਅਦ ਤੁਸੀਂ ਦਰਾਜ਼ ਲਗਾਤਾਰ ਸੰਪਰਦਾਵਾਂ ਨੂੰ ਠਕਸਾ ਦਿੰਦੇ ਹੋ ਗੱਲ ਤੋਂ ਬੋਲ ਕੇ ਜੋ ਅਸਲ ਮੁੱਦਾ ਹੈ ਜਿਹੜੀ ਤੁਸੀਂ ਗਲਤੀ ਕੀਤੀ ਹੈ ਤੁਸੀਂ ਉਹ ਲੁਕਾਉਣ ਦੀ ਕੋਸ਼ਿਸ਼ ਕਰ ਰਹੇ ਹੋ ਤੇ ਸਾਥੀਆਂ ਨੇ ਵੀ ਝੂਠ ਬੋਲ ਦਿਆ ਮਹਾਰਾ ਦੀ ਜੂਰੀ 'ਚ ਗੜ ਕੇ ਤੇ ਚਲੋ ਤੁਸੀਂ ਪਹਿਲੇ ਦਿਨ ਤੋਂ ਹੀ ਮੁੱਕਰਦੇ ਆ ਰਹੇ ਹੋ ਵੀ ਅਸੀਂ ਕੁਝ ਕੀਤਾ ਨਹੀਂ ਜਾਂ ਮੈਨੂੰ ਪਤਾ ਨਹੀਂ ਹੈਗਾ ਕਿਸੇ ਗੱਲ ਦਾ ਚਲੋ ਅੱਜ ਤੁਸੀਂ 50% ਦੇ ਕਰੀਬ ਤਾਂ ਸੱਚੋ ਬੋਲੇ ਆ ਤੇ ਸੰਗਤਾਂ ਨੂੰ ਕੁਝ ਪਤਾ ਲੱਗਿਆ ਤੇ ਇਤਾਂ ਹੀ ਬੇਨਤੀ ਕਰਦੇ ਆ ਮਹਾਰਾਜ ਜੀ ਮਹਾਰਾਜ ਜੋ ਸਭਕ ਤਾਂ ਦੇ ਮਨਾਂ ਵਿੱਚ ਸਾਡੇ ਬਾਰੇ ਇਹਨਾਂ ਨੇ ਕੂਟਕ ਪ੍ਰਚਾਰ ਕੀਤਾ ਵੀ ਬ੍ਰਿੰਦਰ ਸਿੰਘ ਏਜੰਸੀ ਨਾਲ ਦਾ ਬੰਦਾ ਸਰਕਾਰੀ ਬੰਦਾ ਉਹ ਸੱਚ ਸਾਰਾ ਜਰੂਰ ਸਾਹਮਣੇ ਆਉਣਾ ਚਾਹੀਦਾ ਜੀ ਜੋ ਇਹਨਾਂ ਨੇ ਕੀਤਾ ਉਹ ਇਹਨਾਂ ਨੂੰ ਸਜ਼ਾ ਤੇ ਇਹਨਾਂ ਦਾ ਸੱਚ ਸਾਰੇ ਦੇ ਸਾਹਮਣੇ ਜਰੂਰ ਮਹਾਰਾਜ ਪ੍ਰਗਟ ਕਰਨਾ ਸਾਡੀ ਤੇ ਇਹੀ ਬੇਨਤੀ ਹੈ ਮਹਾਰਾਜ ਜੀ